ਦਿਖਾ ਲਿਆ ਤੁਸੀਂ ਭਾਈ?
ਨਹੀਂ ਦਿਖਾਣਾ।
ਦਵਾਈ ਲੈਣੀ ਹੈ?
ਹਾਂਜੀ ਸਰ।
ਦਿਖਾ ਤਾਂ ਲਿਆ ਨਾ, ਦਵਾਈ ਲੈਣੀ ਆ।
ਹਾਂਜੀ।
ਬਾਕੀ ਪਾਣੀ ਮਿਲ ਰਿਹਾ ਸਾਨੂੰ ਸਾਰਾ।
ਪੀਣ ਵਾਲਾ ਪਾਣੀ ਮਿਲ ਰਿਹਾ।
ਪੀਣ ਵਾਲੀਆਂ ਬੋਤਲਾਂ ਮਿਲ ਰਹੀਆਂ, ਕਲੋਰੀਨ ਦੀਆਂ ਗੋਲੀਆਂ ਵੀ ਮਿਲ ਰਹੀਆਂ।
ਹਾਂਜੀ, ਪੀਣ ਵਾਲਾ ਉਹ ਵੀ ਮਿਲ ਰਹੀ, ਗੋਲੀਆਂ ਮਿਲ ਰਹੀਆਂ।
ਹਾਂ, ਉਹ ਪਾ ਕੇ ਯੂਜ਼ ਕਰੋ ਜੀ ਮਤਲਬ, ਠੀਕ ਹੈ ਜੀ, ਜਿੰਨੀ ਦੇਰ ਹੈਗਾ।
ਠੀਕ ਹੈ ਜੀ।
ਹਾਂ
ਸਾਡੇ ਹੜ੍ਹ ਆਉਣ ਕਰਕੇ ਨਾ ਜ਼ਮੀਨਾਂ ਦਾ ਬਹੁਤ ਖਰਾਬ ਹੋ ਗਿਆ ਤੇ ਕੱਚੀਆਂ ਜ਼ਮੀਨਾਂ ਕਰਕੇ ਉਹ ਕਹਿੰਦੇ ਵੀ ਤੁਹਾਨੂੰ ਮੁਆਵਜ਼ਾ ਨਹੀਂ ਮਿਲ।
ਹਾਂ ਦੇਵਾਂਗੇ ਜੀ ਅਸੀਂ। ਜਿਹਨੇ ਫਸਲ ਬੀਜੀ ਆ, ਕਈ ਕਿਸੇ ਨੇ ਠੇਕੇ ਤੇ ਲੈ
ਮਿਲੂਗਾ ਜੀ, ਮਿਲੂਗਾ।
ਮਿਹਰਬਾਨੀ।
ਜਿਹਨੇ ਠੇਕੇ ਤੇ ਲੈ ਕੇ ਬੀਜੀ ਆ, ਅਸੀਂ ਦੇਖਾਂਗੇ ਵੀ ਫਸਲ ਬੀਜੀ ਕਿਹਨੇ ਆ, ਉਹਨੂੰ ਮੁਆਵਜ਼ਾ ਦਿਆਂਗੇ।
ਠੀਕ ਹੈ, ਮਿਹਰਬਾਨੀ।
ਇਹ ਤੁਸੀਂ ਦੇਖ ਰਹੇ ਹੋ ਕਿ ਬਲੱਡ ਪ੍ਰੈਸ਼ਰ, ਸ਼ੂਗਰ ਦੀਆਂ ਬਿਮਾਰੀਆਂ, ਜਿਹੜੀ ਵੀ ਕੋਈ ਦਵਾਈ ਹੈਗੀ ਆ, ਕਿਸੇ ਵੀ ਬੰਦੇ ਨੂੰ ਦਵਾਈ ਖਰੀਦਣ ਲਈ ਕਿਤੇ ਜਾਣ ਦੀ ਲੋੜ ਨਹੀਂ ਹੈ। ਸਾਡੇ ਕੈਂਪਾਂ 'ਚ ਸਾਰੀਆਂ ਦਵਾਈਆਂ ਅਸੀਂ ਤਕਰੀਬਨ ਤਕਰੀਬਨ ਸੌ ਦੇ ਕਰੀਬ ਸਾਰੀਆਂ ਦਵਾਈਆਂ ਅਸੀਂ ਉਪਲਬਧ ਕਰਾਈਆਂ। ਅਸੀਂ ਅੱਜ ਜਿਹੜਾ ਸਾਡਾ ਮੈਡੀਕਲ ਰਿਲੀਫ ਕੈਂਪ ਚੱਲਦੇ ਆ, ਉਹਦੇ ਵਾਸਤੇ ਮੈਂ ਜਿਹੜਾ ਸੀਗਾ ਅੱਜ ਗੱਟੀ ਰਾਜੂ ਕੇ ਆਇਆ ਜੀ। ਅੱਜ ਅਸੀਂ ਉਚੇਚੇ ਤੌਰ ਦੇ ਉੱਤੇ ਜਿਹੜਾ ਹੈਗਾ ਇਹ ਸਪੈਸ਼ਲਿਸਟ ਕੈਂਪ, ਇਹਦੇ ਵਿੱਚ ਸਾਡੇ ਸਾਈਕੈਟਰਿਸਟ ਹੈ ਜੀ government medical college, surgical specialist, ਇਹਨਾਂ ਦੇ ਸਕਿਨ ਸਪੈਸ਼ਲਿਸਟ, ਪੀਡੀਆਟ੍ਰੀਸ਼ੀਅਨ ਦੇ, ਬੱਚਿਆਂ ਦੇ ਔਰ ਔਰਤਾਂ ਦੇ ਸਾਰੇ ਸਪੈਸ਼ਲਿਸਟ ਆਏ ਆ। ਸੋ ਲੋਕਾਂ ਨੂੰ ਜਨਰਲ ਮੈਡੀਕਲ ਸਰਵਿਸਿਜ਼ ਦੇ ਨਾਲ ਨਾਲ ਸਪੈਸ਼ਲਿਸਟ ਸਰਵਿਸਿਜ਼ ਵੀ ਮਿਲ ਰਹੀਆਂ। ਇਹਨਾਂ ਨੂੰ ਅਜੇ ਤੱਕ ਬੋਤਲਾਂ ਦਾ ਪਾਣੀ ਜਿਹੜਾ ਪੀਣ ਲਈ ਸਪਲਾਈ ਕਰ ਰਹੇ ਆ। ਇਹਨਾਂ ਨੇ ਸਾਰਾ ਇਹਨਾਂ ਦੇ ਪਿੰਡ ਦੇ ਪਾਣੀ ਦੀ ਟੈਸਟਿੰਗ ਵੀ ਕਰ ਰਹੇ ਆ। ਬਿਲਕੁਲ ਜਦੋਂ ਪਾਣੀ ਠੀਕ ਹੋਏਗਾ ਤਾਂ ਇਹਨਾਂ ਨੂੰ ਪਿੰਡ ਦਾ ਪਾਣੀ ਅਲਾਉ ਕਰਾਂਗੇ, ਕਿਉਂਕਿ ਇਸ ਪਿੰਡ ਵਿੱਚ ਪਾਣੀ 'ਚ ਡੁੱਬ ਗਿਆ ਸੀ ਐਕਚੁਅਲੀ, ਘਰਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀਗਾ। ਲੋਕਾਂ ਦਾ ਨੁਕਸਾਨ ਬਹੁਤ ਹੋਇਆ, ਫਸਲਾਂ ਦਾ ਤਾਂ ਬਚਿਆ ਕੁਛ ਨਹੀਂ, ਖੇਤਾਂ ਦੇ ਵਿੱਚ ਵੀ ਰੇਤ ਭਰੀ ਹੋਈ ਆ। ਉਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਮਿਸ਼ਨ ਚੜ੍ਹਦੀਕਲਾ ਸ਼ੁਰੂ ਕੀਤਾ ਹੈਗਾ, ਉਹਦੇ ਵਿੱਚ ਅਸੀਂ ਇਹਨਾਂ ਦਾ ਖੇਤ ਚੋਂ ਚਾਹੇ ਸਿਲਟ ਕੱਢਣੀ ਆ, ਰੇਤ ਕੱਢਣੀ ਆ ਔਰ ਉਹਨਾਂ ਦੀ ਜ਼ਮੀਨ ਤਿਆਰ ਕਰਨੀ ਆ ਅਗਲੀ ਫਸਲ ਲਈ, ਉਹਨੂੰ ਤਿਆਰ ਕਰਕੇ ਉੱਥੇ ਫਸਲ ਬਿਜਵਾਉਣੀ ਆ, ਉਹਦੇ ਲਈ ਬੀਜ, ਖਾਦ ਸਾਰਾ ਕੁਝ ਮਾਨ ਸਰਕਾਰ ਬੰਦੋਬਸਤ ਉਹਦਾ ਕਰ ਰਹੀ ਆ। ਔਰ ਇਹਨਾਂ ਦੇ ਮਵੇਸ਼ੀਆਂ ਦਾ, ਜ਼ਮੀਨ ਦਾ ਔਰ ਜਿਹੜੇ ਫਸਲ ਦਾ ਜਿਹੜਾ ਇਹਨਾਂ ਦਾ ਕੰਸਰਨ ਸੀਗਾ, ਉਹ ਮੁੱਖ ਮੰਤਰੀ ਸਾਹਿਬ ਨੇ ਖੁਦ ਕਿਹਾ ਕਿ ਉਹਨਾਂ ਨੂੰ ਯਕੀਨ ਦਿਵਾਉਣਾ ਕਿ ਅਸੀਂ ਜਿਹਨੇ ਫਸਲ ਬੀਜੀ ਆ ਉਹਨੂੰ ਮੁਆਵਜ਼ਾ ਦੇਵਾਂਗੇ। ਤੁਹਾਨੂੰ ਕੋਈ ਮੈਡੀਕਲ ਪ੍ਰੋਬਲਮ ਹੋਵੇ, ਇੱਕ ਸੌ ਚਾਰ ਨੰਬਰ, ਇੱਕ ਸੌ ਚਾਰ, ਇੱਕ ਸੌ ਚਾਰ ਨੰਬਰ ਯਾਦ ਰੱਖੋ, ਉਹਦੇ ਤੇ ਕਾਲ ਕਰ ਦਿਓ। ਰੱਬ ਨਾ ਕਰੇ ਕਿਸੇ ਨੂੰ ਕੋਈ ਸਨੇਕ ਬਾਈਟ ਹੈ, ਕੋਈ ਪ੍ਰੈਗਨੈਂਟ ਲੇਡੀ ਆ, ਉਹਨੂੰ ਮਦਦ ਚਾਹੀਦੀ ਹੈ, ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਹੈ, ਦਵਾਈ ਮੁੱਕੀ ਹੋਈ ਆ, ਕੋਈ ਮੈਡੀਕਲ ਪ੍ਰੋਬਲਮ ਹੈ, ਇੱਕ ਸੌ ਚਾਰ ਨੰਬਰ ਤੇ ਕਾਲ ਕਰੋ। ਤੇ ਸਰਕਾਰ ਜਿਹੜੀ ਤੁਹਾਡੀ ਆ, ਚੌਵੀ ਘੰਟੇ ਤੁਹਾਡੀ ਸਰਕਾਰ ਤੁਹਾਡੇ ਵਿੱਚ ਹੈ।